ਸਤਿ ਸ਼੍ਰੀ ਅਕਾਲ ਜੀ, ਚੈਨਲ ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਸਾਰਾ ਸਵਾਗਤ ਹੈ ਜੀ। ਠੰਡ ਵੱਧ ਗਈ, ਠੰਡ ਵੱਧ ਗਈ ਤੇ ਖੰਘ ਵੱਧ ਗਈ, ਜ਼ੁਕਾਮ ਵੱਧ ਗਿਆ, ਬੁਖਾਰ ਵੱਧ ਗਿਆ, ਬਹੁਤ ਕੁਝ ਵੱਧ ਗਿਆ। <laughs> ਤੇ ਉਹਦੇ ਵਾਸਤੇ ਫਿਰ ਆਪਾਂ ਨੂੰ ਨਾਲ ਨਾਲ ਸੋਚਣਾ ਪਊਗਾ ਕਿ ਕੁਝ ਨਿੱਕੇ ਮੋਟੇ ਨੁਸਖੇ ਪਤਾ ਹੋਣ, ਹਨਾ, ਤੇ ਡਾਕਟਰਾਂ ਕੋਲੇ ਨਿੱਕੀ ਨਿੱਕੀ ਗੱਲ ਲਈ ਤੇ ਨਾ ਜਾਣਾ ਪਵੇ। ਤੇ ਮੇਰਾ ਮੁੰਡਾ ਭਾਵੇਂ ਡਾਕਟਰ ਹੈ, ਪਰ ਫਿਰ ਵੀ ਮੈਂ ਕਹੂੰਗੀ ਕਿ ਡਾਕਟਰਾਂ ਕੋਲੇ ਨਾ ਹੀ ਜਾਣਾ ਪਵੇ ਤਾਂ ਠੀਕ ਹੈ। ਤੇ ਸਭ ਤੋਂ ਪਹਿਲਾਂ ਰਸਮ ਅਨੁਸਾਰ ਸਾਰੇ ਭੈਣ ਭਰਾਵਾਂ ਲਈ ਅਰਦਾਸ ਬੇਨਤੀ ਹੈ ਕਿ ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਹੋਵੇ, ਸਭ ਦੇ ਘਰਾਂ 'ਚ ਤੰਦਰੁਸਤੀ ਹੋਵੇ, ਸਭ ਦੇ ਘਰਾਂ 'ਚ ਬੱਚਿਆਂ ਦੀਆਂ ਕਿਲਕਾਰੀਆਂ ਹੋਣ ਤੇ ਜਿਨ੍ਹਾਂ ਦੇ ਬੱਚੇ ਹੈ ਉਹਨਾਂ ਨੂੰ ਪ੍ਰਮਾਤਮਾ ਸੁਮੱਤ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ ਤੇ ਸਭ ਦੇ ਸਿਰਾਂ ਤੇ ਆਪਣੀ ਛੱਤ ਹੋਵੇ, ਸਭ ਦੇ ਸਿਰਾਂ ਤੇ ਮਾਂ ਪਿਓ ਦਾ ਸਾਇਆ ਹੋਵੇ ਤੇ ਸਭ ਨੂੰ ਪ੍ਰਮਾਤਮਾ ਨਾਮਦਾਨ ਬਖਸ਼ਣ। ਤੇ ਲਓ ਜੀ, ਅੱਜ ਆਪਾਂ ਫਿਰ ਨੁਸਖਾ ਤੁਹਾਡੇ ਵਾਸਤੇ ਲਿਆਂਦਾ। ਬਹੁਤ ਦਿਨਾਂ ਤੋਂ ਸੋਚ ਰਹੀ ਸੀ ਵੀ ਬਣਾਵਾਂ, ਬਣਾਵਾਂ, ਬਣਾਵਾਂ। ਬਹੁਤ ਮਿਹਨਤ ਲੱਗਦੀ ਭੈਣੇ, ਸ਼ੇਅਰ ਕਰ ਦਿਆ ਕਰੋ, ਕਿਉਂਕਿ ਸਾਰਿਆਂ ਨਾਲੋਂ ਵੱਧ ਮਿਹਨਤ ਪਤਾ ਕਿਸ ਗੱਲ ਤੇ ਲੱਗਦੀ? ਚਲੋ ਬੰਦੇ ਨੂੰ ਨੌਲੇਜ ਹੁੰਦੀ ਹੈ ਜਾਂ ਕਿਤੋਂ ਬੰਦਾ ਨੌਲੇਜ ਲੈਂਦਾ ਹੈ ਨਾ, ਪੜ੍ਹਦਾ ਹੋਰ ਕਰਦਾ। ਸਭ ਤੋਂ ਜ਼ਿਆਦਾ ਮਿਹਨਤ ਉਦੋਂ ਲੱਗਦੀ ਜਦੋਂ ਸਾਰੀ ਰਸੋਈ ਦੀ ਸਫਾਈ ਵੀ ਕਰਨੀ ਪੈਂਦੀ ਵੀਡੀਓ ਬਣਾਉਣ ਤੋਂ ਪਹਿਲਾਂ, ਤੇ ਤਾਂ ਕੁਛ ਮਾੜਾ ਜਿਹਾ ਵੀ ਰਹਿ ਜੇ ਤਾਂ ਫਿਰ ਭੈਣਾਂ ਉਹਦੀ ਕਮੈਂਟ ਲਿਖ ਦਿੰਦੀਆਂ, ਤੁਹਾਡੇ ਰਸੋਈ 'ਚ ਆਹ ਸੀਗਾ। ਇਸ ਕਰਕੇ ਉਸ ਕੰਮ ਦੀ ਤਾਂ ਐਕਸਟਰਾ ਮਿਹਨਤ ਹੈ, ਠੀਕ ਹੈ ਨਾ? ਚਲੋ, ਐਨੀ ਹਾਓ, ਇਹ ਤਾਂ ਹੱਸਣ ਦੀਆਂ ਗੱਲਾਂ ਹੋ ਗਈਆਂ। ਤੇ ਲਓ ਜੀ, ਅੱਜ ਆਪਾਂ ਨਾ ਇੱਕ ਨੁਸਖਾ ਬਣਾਵਾਂਗੇ। ਜਿਹੜੀ ਨਾ ਖੰਘ ਲੱਗ ਜਾਂਦੀ ਹੈ ਨਾ ਦਿਨਾਂ 'ਚ, ਖੰਘ ਜ਼ੁਕਾਮ ਜਿਹਾ, ਤੇ ਫਿਰ ਉਹ ਕਿੰਨੇ ਦਿਨ ਦਿਮਾਗ ਖਾਈ ਜਾਂਦਾ, ਹਟਦਾ ਹੀ ਨਹੀਂ ਉਹ, ਹਨਾ, ਪਿੱਛੋਂ ਜੋ ਕਿਚਰ ਕਿਚਰ ਜਿਹੀ ਹੋਈ ਹੋਈ ਜਾਂਦੀ ਹੈ, ਮਹੀਨਾ ਹੀ ਲੱਗ ਜਾਂਦਾ ਬੰਦੇ ਨੂੰ। ਮਤਲਬ ਲਾ ਲਓ ਕਿ ਤੁਹਾਡਾ ਪੂਰੀ ਸਰਦੀ ਖੇਹ ਖਰਾਬ ਹੋ ਜਾਂਦੀ ਹੈ। ਤੇ ਉਹਦੇ ਵਾਸਤੇ ਨਾ ਆਪਾਂ ਕੋਈ ਵੀ ਖੰਘ ਤੁਹਾਨੂੰ ਕਦੋਂ ਦੀ ਵੀ ਹੈ ਤੇ ਉਹਨੂੰ ਕੁਇਕਲੀ ਕਿਵੇਂ ਠੀਕ ਕਰਨਾ ਹੈ, ਉਹਦੇ ਵਾਸਤੇ ਇੱਕ ਤੁਹਾਨੂੰ ਅੱਜ ਚੀਜ਼ ਬਣਾ ਕੇ ਦਿਖਾਉਣੀ ਹੈ ਮੈਂ। ਪਹਿਲਾਂ ਤੁਹਾਡੇ ਮਦਰਸ ਨੇ ਜਾਂ ਦਾਦੀਆਂ ਨਾਨੀਆਂ ਨੇ ਕਦੇ ਨਾ ਕਦੇ ਜ਼ਰੂਰ ਤੁਹਾਨੂੰ ਬਣਾ ਕੇ ਖਵਾਇਆ ਹੋਣਾ ਛੋਟੇ ਹੁੰਦਿਆਂ ਨੂੰ, ਜੇ ਤੁਸੀਂ ਮੇਰੀ ਏਜ ਦੇ ਹੋ ਤਾਂ, ਠੀਕ ਹੈ। ਤੇ ਲਓ ਜੀ, ਅੱਜ ਫਿਰ ਆਪਾਂ ਉਹੀ ਨੁਸਖਾ ਬਣਾਉਣੀ ਹੈ। ਜੇ ਨਹੀਂ ਬਣਾਇਆ ਤਾਂ ਹੁਣ ਤੁਸੀਂ ਸਿੱਖ ਲੈਣਾ। ਆਪਾਂ ਕੀ ਕਰਨਾ ਹੈ, ਗੈਸ ਔਨ ਕਰਨੀ ਹੈ ਸਿਮ ਤੇ, ਬਿਲਕੁਲ ਸਿਮ ਤੇ ਬਣਾਉਣਾ ਹੈ। ਬੈਟਰ ਹੋਵੇ ਕਿ ਤੁਸੀਂ ਤਵਾ ਗਰਮ ਕਰਕੇ ਉਹਦੇ ਤੇ ਧਰ ਲਓ, ਹਨਾ। ਮੈਂ ਤਾਂ ਚਲੋ ਹੁਣ ਵੀਡੀਓ ਬਣਾਉਣੀ ਹੈ ਤਾਂ ਥੋੜਾ ਜਿਹਾ ਤੁਹਾਨੂੰ, ਲਓ ਜੀ, ਵਿੱਚ ਆਪਾਂ ਥੋੜਾ ਜਿਹਾ ਘਿਓ ਪਾ ਲੈਣਾ ਹੈ। ਦੇਸੀ ਘਿਓ ਪਾ ਲਿਆ ਆਪਾਂ, ਹਨਾ। ਤੇ ਇਹਦੇ ਵਿੱਚ ਨਾ ਆਪਾਂ ਜਦੋਂ ਹੀ ਇਹ ਪਿਘਲ ਰਿਹਾ, ਮੈਂ ਸਿਮ ਤੇ ਕੀਤਾ ਇਹਨੂੰ ਬਿਲਕੁਲ, ਠੀਕ ਹੈ। ਤੇ ਫਿਰ ਆਪਾਂ ਇਹਦੇ ਵਿੱਚ ਨਾ ਗੁੜ ਪਾ ਦੇਣਾ ਹੈ, ਠੀਕ ਹੈ। ਗੁੜ ਨੂੰ ਮੈਂ ਕੱਦੂਕਸ ਕਰ ਲਿਆ ਸੀ ਪਹਿਲਾਂ ਹੀ, ਤਾਂ ਕਿ ਆਪਣਾ ਜਿਹੜਾ ਟਾਈਮ ਹੈ ਵੇਸਟ ਨਾ ਹੋਵੇ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਗੁੜ ਪਾ ਦੇਣਾ ਹੈ, ਠੀਕ ਹੈ। ਮੈਂ ਨਾ ਇਹ ਇੱਕ ਡੰਗ ਦਾ ਹੀ ਬਣਾ ਰਹੀ ਹਾਂ, ਤੁਸੀਂ ਦੋ ਦਾ ਹੀ ਬਣਾ ਸਕਦੇ ਹੋ ਤੇ ਤੁਹਾਡੀ ਮਰਜ਼ੀ। ਵੱਧ ਦਾ ਵੀ ਬਣਾ ਲਓਗੇ ਤਾਂ ਕੋਈ ਗੱਲ ਨਹੀਂ, ਬਟ ਮੈਨੂੰ ਇਹੋ ਜਿਹੀਆਂ ਚੀਜ਼ਾਂ ਮੈਨੂੰ ਇਹ ਹੁੰਦਾ ਕਿ ਤਾਜ਼ੀਆਂ ਹੀ ਬਣਾਈਆਂ ਜਾਣ। ਤੇ ਲਓ ਜੀ, ਇਹਨੂੰ ਆਪਾਂ ਸਿਮ ਤੇ ਰੱਖ ਕੇ ਪਿਘਲਾਉਣਾ ਹੈ, ਠੀਕ ਹੈ। ਪਿਘਲਾਉਣਾ ਕੀ ਹੈ? ਕਲਕਾਉਣਾ ਇਹਨੂੰ। ਕਲਕਾਉਣਾ ਸਮਝਦੇ ਹੋਵੋਗੇ ਤੁਸੀਂ ਕਈ ਜਣੇ ਤਾਂ, ਵੀ ਇਹਨੂੰ ਕੁੱਕ ਜਿਹਾ ਕਰਨਾ ਹੈ ਅੱਛੀ ਤਰ੍ਹਾਂ, ਠੀਕ ਹੈ। ਥੋੜਾ ਜਿਹਾ ਚੀੜਾ ਜਿਹਾ ਹੋ ਜੇ, ਇਸ ਤਰੀਕੇ ਨਾਲ ਕਰਨਾ ਹੈ ਆਪਾਂ ਇਹਨੂੰ। ਤੇ ਹੁਣ ਆਪਾਂ ਇਹਦੇ ਚ ਪਾਉਣੀ ਹੈਗੀ ਥੋੜੀ ਜਿਹੀ ਹਲਦੀ, ਠੀਕ ਹੈ।
ਇੰਨੀ ਕੁ, ਠੀਕ ਹੈ ਜੀ। ਹਲਦੀ ਪਾ ਲਈ। ਇਹਦੇ 'ਚ ਤਿੰਨ ਚਾਰ ਚੀਜ਼ਾਂ ਪਾਉਣੀਆਂ ਤੇ ਇੰਨੀ ਕਾਰਗਰ ਚੀਜ਼ ਹੈ ਇਹ, ਇੰਨੀ ਕਾਰਗਰ ਵੀ ਤੁਸੀਂ ਖੁਦ ਹੈਰਾਨ ਹੋ ਜਾਓਗੇ ਵੀ ਇੰਨੀ ਵਧੀਆ ਦਵਾਈ ਹੈ ਇਹ। ਇਹਦੇ 'ਚ ਨਾ ਆਪਾਂ ਕਾਲੀ ਮਿਰਚ ਪਾਉਣੀ ਹੈ, ਇੰਨੀ ਕੁ ਪਾਵਾਂਗੇ, ਕੁੱਟੀ ਹੋਈ ਹੈ, ਠੀਕ ਹੈ, ਇੰਨੀ ਕੁ, ਕਿਉਂਕਿ ਫਿਰ ਨਹੀਂ ਤਿੱਖਾਪਣ ਆ ਜਾਊਗਾ। ਜੇ ਤੁਸੀਂ ਵੱਡੇ ਹੋ ਤਾਂ ਤੁਸੀਂ ਵੱਧ ਪਾ ਸਕਦੇ ਹੋ, ਜੇ ਬੱਚੇ ਨੂੰ ਦੇਣਾ ਫਿਰ ਤਾਂ ਤੁਸੀਂ ਥੋੜ੍ਹੀ ਪਾਇਓ। ਤੇ ਫਿਰ ਥੋੜ੍ਹਾ ਜਿਹਾ ਪਾਉਣਾ ਆਪਾਂ ਕਾਲਾ ਨਮਕ। ਠੀਕ ਹੈ, ਕਾਲਾ ਨਮਕ ਪਾ ਲਿਆ, ਦੇਖੋ ਇੰਨਾ ਕੁ। ਤੇ ਇੱਕ ਆਪਾਂ ਇਹਦੇ 'ਚ ਜਿਹੜਾ ਸਭ ਤੋਂ ਜ਼ਰੂਰੀ ਚੀਜ਼ ਪਾਉਣੀ ਹੈ, ਨਾਲ ਇਹਨੂੰ ਆਪਾਂ ਹਿਲਾਈ ਵੀ ਜਾਣਾ, ਠੀਕ ਹੈ, ਉਹ ਹੈਗਾ ਜਿੰਜਰ ਪਾਊਡਰ, ਯਾਨੀ ਕਿ ਅਦਰਕ ਦਾ ਪਾਊਡਰ, ਸੁੰਢ ਜਿਹਨੂੰ ਕਹਿ ਦਿੰਦੇ ਆਪਾਂ, ਠੀਕ ਹੈ। ਤੇ ਉਹ ਆਪਾਂ ਇੰਨੀ ਸਾਰੀ ਪਾ ਲੈਣੀ ਹੈ। ਲਾ ਲਓ ਤੁਸੀਂ, ਆਹ ਜਿਹੜਾ ਮੇਰੇ ਕੋਲ ਨਿੱਕੂ ਜਿਹਾ ਚਮਚਾ ਇਹ ਅੱਧਾ, ਠੀਕ ਹੈ। ਤੇ ਕੋਈ ਐ ਨਹੀਂ ਹੈਗਾ ਕਿ ਜੇ ਵੱਧ ਪੈ ਜੇ ਤਾਂ ਕੋਈ ਨੁਕਸਾਨ ਕਰ ਦੂ, ਕੁਛ ਨਹੀਂ, ਬਸ ਇਹਨੂੰ ਆਪਾਂ ਐਵੇਂ ਕਲਕਾ ਲੈਣਾ ਹੈ। ਤੇ ਦੂਜੇ ਪਾਸੇ ਆਪਾਂ ਦੁੱਧ ਰੱਖਿਆ ਹੋਇਆ, ਠੀਕ ਹੈ, ਉਹਦਾ ਮੈਂ ਤੁਹਾਨੂੰ ਦੱਸਦੀ ਹਾਂ ਵੀ ਕੀ ਕਾਰਨ ਹੈ, ਨਾਲ ਹੀ ਆਪਾਂ ਉਹ ਕਿਉਂ ਬਣਾ ਰਹੇ ਹਾਂ। ਇਹ ਤੁਸੀਂ ਬੱਚਿਆਂ ਨੂੰ ਦੇ ਸਕਦੇ ਹੋ, ਕੋਈ ਨੁਕਸਾਨ ਨਹੀਂ ਕਰਦਾਗਾ। ਅਦਰਕ ਤਾਂ ਵੈਸੇ ਹੀ ਗੁਣਕਾਰੀ ਬਹੁਤ ਹੁੰਦਾ ਹੈ। ਕਾਲੀ ਮਿਰਚ ਨਾ ਤੁਹਾਡੀ ਕਿੰਨੀ ਮਰਜ਼ੀ ਪੁਰਾਣੀ ਤੁਹਾਡੇ ਉਹ ਹੋਵੇ, ਐਲਰਜੀ ਹੋਵੇ ਤੁਹਾਨੂੰ, ਰਹਿਣ ਨਹੀਂ ਦਿੰਦੀ। ਇੱਕ ਇਹ ਜਿਹੜੀ ਖੰਘ ਹੁੰਦੀ ਹੈ ਨਾ, ਜਿਹੜੀ ਪਿੱਛੋਂ ਚੱਲੀ ਹੋਈ ਜਾਂਦੀ ਹੁੰਦੀ ਹੈ, ਬੇਸਿਕਲੀ ਇਹ ਮੌਸਮੀ ਐਲਰਜੀ ਜਿਹੀ ਹੁੰਦੀ ਹੈ। ਲਓ ਜੀ, ਆਹ ਦੇਖੋ, ਐਂ ਕਾਲਾ ਹੋਣ ਲੱਗ ਗਿਆ ਗੁੜ ਆਪਣਾ, ਤੇ ਇਹਨੂੰ ਆਪਾਂ ਹੁਣ ਬੰਦ ਕਰ ਦਿੰਦੇ ਹਾਂ, ਕਿਉਂਕਿ ਮੇਰਾ ਜਿਹੜਾ ਭਾਂਡਾ ਹੈ ਨਾ, ਇਹ ਬਹੁਤ ਹੀਟ ਜਮ੍ਹਾਂ ਕਰ ਲੈਂਦਾ, ਦੇਖੋ। ਤੇ ਇਹਨੂੰ ਆਪਾਂ ਜਿਹੜੀ ਕੌਲੀ 'ਚ ਆਪਾਂ ਇਹਨੂੰ ਸ਼ੁਰੂ ਕੀਤਾ ਸੀ, ਗੁੜ ਆਪਾਂ ਰੱਖਿਆ ਸੀ ਪਿਘਲਾ ਕੇ, ਉਹ 'ਚ ਕੱਢ ਲੈਣੀ ਹੈ ਮੈਂ, ਨਹੀਂ ਤਾਂ ਬਹੁਤ ਕਾਲਾ ਹੋ ਜਾਊਗਾ ਇਹ, ਠੀਕ ਹੈ। ਇਸ ਤੋਂ ਅਗਲਾ ਪ੍ਰੋਸੈਸ ਮੈਂ ਤੁਹਾਨੂੰ ਦੱਸਦੀ ਹਾਂ। ਮੇਰੇ ਭਾਂਡੇ 'ਚ ਹੀਟ ਬਹੁਤ ਹੈ, ਇਹ ਹੀਟ ਬਹੁਤ ਇਕੱਠੀ ਕਰ ਲੈਂਦਾ ਹੈ। ਲਓ ਜੀ, ਹੁਣ ਆਪਾਂ ਇਹਨੂੰ ਇਹਦੇ 'ਚ ਕੱਢ ਲਿਆ, ਠੀਕ ਹੈ। ਤੇ ਇਸ ਤੋਂ ਅਗਲਾ ਸਟੈਪ ਮੈਂ ਤੁਹਾਨੂੰ ਦੱਸਦੀ ਹਾਂ ਕੀ ਕਰਨਾ ਆਪਾਂ। ਜਿਹੜਾ ਆਪਾਂ ਇੱਧਰ ਦੁੱਧ ਗਰਮ ਹੋਣਾ ਰੱਖਿਆ ਸੀ, ਇਹਨੂੰ ਤਾਂ ਆਪਾਂ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਦੇਖੋ, ਜਦੋਂ ਠੰਡਾ ਹੋ ਜਾਊਗਾ ਨਾ, ਇਹ ਤੁਹਾਡੇ ਜਿਵੇਂ ਟੌਫੀ ਜਿਹੀ ਹੁੰਦੀ ਹੈ, ਚਿੜੀ ਜਿਹੀ, ਉਵੇਂ ਬਣ ਜਾਊਗਾ। ਇਹਨੂੰ ਆਪਾਂ ਪਿਆ ਲੈਣਾ, ਘਿਓ ਬਿਲਕੁਲ ਅੱਡ ਹੋ ਜਾਊਗਾ ਇਹਦਾ ਪਏ ਪਏ ਦਾ, ਠੀਕ ਹੈ। ਇਹਨੂੰ ਆਪਾਂ ਇੱਥੇ ਰੱਖ ਦਿੰਦੇ ਹਾਂ ਤੇ ਉਨੀ ਦੇਰ 'ਚ ਮੈਂ ਤੁਹਾਨੂੰ ਦੱਸਦੀ ਹਾਂ, ਇੱਧਰਲੇ ਪਾਸੇ ਆਪਾਂ ਦੁੱਧ ਗਰਮ ਕੀਤਾ ਹੈ। ਇਹ ਐਡੀਸ਼ਨਲ ਸਟੈਪ ਹੈ, ਤੁਸੀਂ ਨਾ ਕਰਨਾ ਚਾਹੋ ਤਾਂ ਸਕਿਪ ਕਰ ਸਕਦੇ ਹੋ, ਪਰ ਜੇ ਤੁਸੀਂ ਨਾਲ ਇਹ ਕਰ ਲਿਆ, ਫਿਰ ਤਾਂ ਤੁਸੀਂ ਦੇਖੋਗੇ ਪਹਿਲੇ ਦਿਨ ਹੀ ਰਿਜ਼ਲਟ ਹੈ। ਮੈਂ ਤਾਜ਼ੀ ਹਲਦੀ ਲਈ ਹੈ, ਠੀਕ ਹੈ, ਮੇਰੇ ਕੋਲ ਸੀਗੀ ਕੱਚੀ ਹਲਦੀ, ਉਹ ਪਾਤੀ ਆਪਾਂ ਇੰਨੀ ਕੁ। ਤੇ ਇਹਨੂੰ ਆਪਾਂ ਹਲਦੀ ਵਾਲਾ ਦੁੱਧ ਤਿਆਰ ਕਰ ਲੈਣਾ ਇੱਧਰਲੇ ਪਾਸੇ। ਤੁਹਾਡਾ ਦਿਲ ਕਰੇ ਤੁਸੀਂ ਮਿੱਠਾ ਪਾ ਲਿਓ, ਨਾ ਕਰੇ ਨਾ ਪਾਇਓ, ਉਹ ਕੋਈ ਐਸੀ ਇਸ਼ੂ ਨਹੀਂ ਹੈਗਾ, ਠੀਕ ਹੈ। ਉਹ ਤੁਹਾਡਾ ਸਵਾਦ ਹੈ, ਤੁਸੀਂ ਮਿੱਠੇ ਵਾਲਾ ਬਣਾਉਣਾ ਹੈ ਜਾਂ ਫਿੱਕਾ ਬਣਾਉਣਾ। ਮੈਂ ਫਿੱਕਾ ਬਣਾਉਣੀ ਹੈ, ਇਸ ਕਰਕੇ ਮੈਂ ਮਿੱਠਾ ਨਹੀਂ ਪਾਇਆ।
ਤੇ ਲਓ ਜੀ, ਇਹ ਆਪਾਂ ਜਿਹੜਾ ਹੁਣ ਤਿਆਰ ਕੀਤਾ ਹੈ ਨਾ, ਇਹਨੂੰ ਥੋੜ੍ਹਾ ਜਿਹਾ ਉਬਾਲਾ ਆ ਜਾਂਦਾ ਆਪਣੇ ਗੱਲ ਕਰਦੇ ਕਰਦੇ, ਕਿਉਂਕਿ ਉਬਾਲਾ ਤਾਂ ਆ ਹੀ ਗਿਆ ਸੀਗਾ। ਹੁਣ ਤੁਸੀਂ ਦੇਖੋਗੇ ਇਹਦੇ ਵਿੱਚ ਨਾ ਜਿਹੜਾ ਗੁੜ ਹੈ, ਦੇਖੋ ਐਂ ਇਹ ਜੰਮਣਾ ਜਿਹਾ ਸ਼ੁਰੂ ਹੋ ਗਿਆ, ਦੇਖੋ ਐਂ ਹਨਾ, ਚਿਪਕਣਾ ਜਿਹਾ ਸ਼ੁਰੂ ਹੋ ਗਿਆ ਇਹ। ਤੇ ਆਹ ਦੇਖੋ ਠੰਡਾ ਹੋ ਕੇ ਤੇ ਚਿਪਕਣਾ ਹੀ ਹੈ ਨਾ, ਮੈਂ ਤੁਹਾਨੂੰ ਦੱਸਿਆ ਚੀੜਾ ਚੀੜਾ ਜਿਹਾ ਹੋ ਜਾਂਦਾ ਇਹ। ਤੇ ਜਿਹੜਾ ਇਹ 'ਚ ਘਿਓ ਹੈ ਉਹਨੂੰ ਆਪਾਂ ਕੱਢ ਲਾਂਗੇ, ਕਿਉਂਕਿ ਘਿਓ ਐ ਕੱਚਾ ਤਾਂ ਖਾਣ ਨੂੰ ਜੀ ਵੀ ਨਹੀਂ ਕਰਨਾ। ਤੇ ਇਹਨੂੰ ਜਿਹੜੇ ਆਪਾਂ ਕੱਪ ਦੇ ਵਿੱਚ ਉਬਾਲਾ ਦਿੱਤਾ, ਆਲਰੇਡੀ ਉਬਾਲਾ ਆਇਆ ਹੀ ਹੋਇਆ ਸੀਗਾ, ਨਾਲ ਨਾਲ ਮੈਂ ਪਹਿਲਾਂ ਹੀ ਰੱਖ ਲਿਆ ਸੀ ਤਾਂ ਕਿ ਟਾਈਮ ਘੱਟ ਲੱਗੇ। ਮੈਂ ਇਹਨੂੰ ਬਿਨਾਂ ਪੁਣੇ ਹੀ ਇਹ 'ਚ ਪਾ ਲੂੰ, ਕਿਉਂਕਿ ਮੈਂ ਤਾਂ ਆਪ ਹੀ ਲੈਣਾ। ਤੁਹਾਨੂੰ ਨਾ ਚੰਗਾ ਲੱਗੇ ਹਲਦੀ ਵਾਲਾ ਵਿੱਚ, ਇਹ ਥੱਲੇ ਬਹਿ ਜਾਂਦੀ ਹੈ ਹਲਦੀ ਥੋੜ੍ਹੀ ਦੇਰ ਬਾਅਦ 'ਚ, ਠੀਕ ਹੈ। ਜਦੋਂ ਨੂੰ ਆਪਾਂ ਨੂੰ ਇਹਨੂੰ ਪੀਣਾ ਹੈ ਤੇ ਉਦੋਂ ਨੂੰ ਇਹਨੇ ਥੱਲੇ ਬੈਠ ਜਾਣਾ ਹਲਦੀ ਨੇ, ਤੇ ਆਪਾਂ ਉੱਤੋਂ ਦੁੱਧ ਪੀ ਲਾਂਗੇ, ਠੀਕ ਹੈ। ਤੇ ਆਹ ਜਿਹੜਾ ਘਿਓ ਹੈ ਨਾ, ਇਹ ਇਹਦੇ ਵਿੱਚ ਪਾ ਲੈਣਾ ਹੈ, ਆਪਾਂ ਵੇਸਟ ਨਹੀਂ ਕਰਨਾ ਘਿਓ, ਠੀਕ ਹੈ। ਇਹਦੇ ਨਾਲ ਤੁਹਾਡਾ ਪੇਟ ਵੀ ਨਰਮ ਹੋ ਜਾਊਗਾ, ਤੇ ਜਦੋਂ ਤੁਹਾਡਾ ਪੇਟ ਸਾਫ਼ ਹੋ ਜਾਂਦਾ ਨਾ, ਉਦੋਂ ਤੁਹਾਡੀਆਂ ਅੱਧੀਆਂ ਬਿਮਾਰੀਆਂ ਤਾਂ ਵੈਸੇ ਹੀ ਕੱਟੀਆਂ ਜਾਂਦੀਆਂ। ਆਹ ਦੇਖੋ ਇੱਦਾਂ ਇਹ ਐਂ ਬਣ ਗਿਆ ਇਹ, ਠੀਕ ਹੈ। ਤੇ ਇਹਨੂੰ ਆਪਾਂ ਖਾਣਾ ਹੈ, ਠੀਕ ਹੈ। ਤੁਹਾਨੂੰ ਐਂ ਲੱਗੂਗਾ ਵੀ ਇਹਨੂੰ ਬੰਦਾ ਕਿਵੇਂ ਖਾਊਗਾ। ਜੇ ਤੁਹਾਨੂੰ ਇਹ ਥੋੜ੍ਹਾ ਜਿਹਾ ਚਿਪਚਿਪਾ ਵੀ ਲੱਗੂਗਾ ਨਾ, ਤਾਂ ਵੀ ਕੋਈ ਗੱਲ ਨਹੀਂ, ਆਪਾਂ ਥੋੜ੍ਹਾ ਜਿਹਾ ਚੂਸ ਕੇ ਜੇ ਖਾ ਲੈਂਦੇ ਹੁੰਦੇ ਹਾਂ, ਆਰਾਮ ਨਾਲ ਖਾਧਾ ਜਾਂਦਾ ਹੈ। ਤੇ ਪਹਿਲੇ ਦਿਨ ਹੀ ਤੁਹਾਨੂੰ ਇਹ ਇੰਨਾ ਅਸਰ ਦਿਖਾਊਗਾ ਵੀ ਜਿਹੜੇ ਤੁਸੀਂ ਇੰਨੇ ਔਖੇ ਹੋ ਰਹੇ ਸੀ, ਆਰਾਮ ਨਾਲ ਸੌਂਵੋਗੇ ਰਾਤ ਨੂੰ, ਠੀਕ ਆ। ਲਓ, ਐਂ ਨਿਕਲਿਆ ਹੈ ਬਾਹਰ, ਠੀਕ। ਹਜੇ ਇਹ ਕਾਫੀ ਗਰਮ ਹੈ, ਹੱਥ ਲਾਉਣ ਨੂੰ ਗਰਮ ਹੈ ਇਹ। ਤੇ ਹੁਣ ਤੁਸੀਂ ਇਹ ਰਾਤ ਨੂੰ ਬਣਾਉਣਾ ਹੈ, ਵੈਸੇ ਤਾਂ ਤੁਸੀਂ ਦਿਨੇ ਵੀ ਬਣਾ ਲਓ, ਕੋਈ ਐਸੀ ਗੱਲ ਨਹੀਂ, ਬਟ ਰਾਤ ਨੂੰ ਦਾ ਕਾਰਨ ਕੀ ਹੈ ਕਿ ਰਾਤ ਨੂੰ ਨਾ ਆਪਾਂ ਇਹਨੂੰ ਖਾਣ ਤੋਂ ਬਾਅਦ ਤੇ ਆਹ ਦੁੱਧ ਜਿਹੜਾ ਹਲਦੀ ਵਾਲਾ ਗਰਮ ਕੀਤਾ ਆਪਾਂ, ਇਹ ਪੀ ਕੇ ਫਿਰ ਤੁਸੀਂ ਆਰਾਮ ਨਾਲ ਸੌਂ ਜਾਣਾ ਹੈ, ਹੋਰ ਕੁਝ ਖਾਣਾ ਪੀਣਾ ਨਹੀਂ। ਇਸ ਕਰਕੇ ਦਿਨੇ ਆਪਾਂ ਨੂੰ ਇਹ ਹੁੰਦਾ ਕਿ ਤਾਂ ਹਵਾ ਹਵਾ 'ਚ ਨਿਕਲ ਜਾਂਦੇ ਹਾਂ ਆਪਾਂ ਮਾੜਾ ਮੋਟਾ ਕੰਮ ਧੰਦੇ, ਇੱਕ ਕਈ ਵਾਰੀ ਹੁੰਦਾ ਕਿ ਭੁੱਲ ਭੁਲੇਖੇ ਕੁਛ ਨਾ ਕੁਛ ਖਾਧਾ ਪੀਤਾ ਜਾਂਦਾ, ਤੇ ਇਹ ਤੋਂ ਬਾਅਦ ਕੁਛ ਖਾਣਾ ਨਹੀਂ, 2-3 ਘੰਟੇ ਆਰਾਮ ਨਾਲ ਤੁਸੀਂ ਸੌਂ ਜਾਓ। ਸਾਰੀ ਰਾਤ ਤੁਹਾਨੂੰ ਖੰਘ ਨਹੀਂ ਆਊਗੀ। ਤੜਕੇ ਉੱਠੋਗੇ ਤਾਂ ਤੁਹਾਡੀ ਛਾਤੀ ਜਿਹੜੀ ਕਿ ਸਾਂ ਸਾਂ ਕਰ ਰਹੀ ਹੈ ਕਿੰਨੇ ਦਿਨਾਂ ਤੋਂ, ਹਨਾ, ਛਾਤੀ 'ਚੋਂ ਸੁੜ ਸੁੜ ਜਿਹੀ ਬੰਦ ਨਹੀਂ ਹੁੰਦੀ ਹੁੰਦੀ, ਬੱਚਿਆਂ ਦੇ ਤਾਂ ਖਾਸ ਕਰਕੇ, ਉਹ ਬਿਲਕੁਲ ਕਲੀਅਰ ਹੋਣੀ ਸ਼ੁਰੂ ਹੋ ਜੂਗੀ। ਪਹਿਲੇ ਦਿਨ ਹੀ ਤੁਹਾਨੂੰ ਡਿਫਰੈਂਸ ਨਜ਼ਰ ਆਊਗਾ, ਇੰਨਾ ਕਾਰਗਰ ਨੁਸਖਾ ਹੈ ਇਹ। ਬਸ ਮੈਂ ਤੁਹਾਨੂੰ ਬਣਾ ਕੇ ਦਿਖਾਤਾ, ਇੱਦਾਂ ਹੀ ਬਣਾਉਣਾ ਹੈ ਤੇ ਖਾਣਾ ਹੈ। ਤੇ ਅੱਗੇ ਅੱਗੇ ਸ਼ੇਅਰ ਜ਼ਰੂਰ ਕਰਨਾ ਹੈ, ਕਿਉਂਕਿ ਇਹ ਪ੍ਰੋਬਲਮ ਬਹੁਤ ਜਣਿਆਂ ਨੂੰ ਹੈ। ਛਾਤੀ ਕਲੀਅਰ ਨਹੀਂ ਹੁੰਦੀ ਹੈ ਤਾਂ ਬਹੁਤ ਜਣਿਆਂ ਦੀ ਪ੍ਰੋਬਲਮ ਹੁੰਦੀ ਹੈ ਸਰਦੀ ਸਰਦੀ। ਤੇ ਇਹ ਤੁਸੀਂ ਬਣਾ ਕੇ ਖਾਣਾ ਹੈ। ਹੁਣ ਤੁਸੀਂ ਇਹਦੇ 'ਚ ਅਗਲੇ ਸਵਾਲ ਆਉਣਗੇ ਜੀ, ਸੁੰਢ ਜਿਹੜੀ ਹੁੰਦੀ ਹੈ ਉਹ ਗਰਮ ਹੁੰਦੀ ਹੈ, ਗੁੜ ਜਿਹੜਾ ਹੁੰਦਾ ਉਹ ਗਰਮ ਹੁੰਦਾ ਹੈ, ਠੀਕ ਹੈ। ਇਹ ਨਿੱਕੀ ਨਿੱਕੀ ਸਰਦੀ 'ਚ ਇਹਦੀ ਕੁਆਂਟਿਟੀ ਇੰਨੀ ਥੋੜ੍ਹੀ ਹੈ ਕਿ ਇਹਦੀ ਗਰਮੀ ਕੁਛ ਨਹੀਂ ਕਰਦੀ ਤੁਹਾਨੂੰ, ਠੀਕ ਹੈ। ਬਿਲਕੁਲ ਬੇਫਿਕਰ ਰਹਿਣਾ, ਆਰਾਮ ਨਾਲ ਤੁਸੀਂ ਆਪਣਾ ਟਰੀਟਮੈਂਟ ਕਰਨਾ, ਹੋ ਜਾਊਗਾ ਕਲੀਅਰ ਬਿਲਕੁਲ ਸਾਰਾ ਕੁਛ। ਮੈਂ ਕਰ ਰਿਹਾ, ਉਸ ਤੋਂ ਬਾਅਦ ਹੀ ਤੁਹਾਨੂੰ ਦੱਸਿਆ, ਬਹੁਤ ਵਾਰੀ ਕਰਿਆ ਮੈਂ ਤਾਂ ਇਹ, ਤੇ ਤੁਹਾਨੂੰ ਜ਼ਰੂਰਤ ਹੀ ਨਹੀਂ ਪੈਣੀ ਗੀ ਦਵਾਈ ਦੀ। ਪੁਰਾਣੀ ਤੋਂ ਪੁਰਾਣੀ ਜਿਹੜੀ ਖੰਘ ਹੈ ਉਹ ਤੁਹਾਡੀ ਐਨ ਕਲੀਅਰ ਹੋ ਜੂਗੀ ਸਾਰੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇੰਨੀ ਕੁ ਰਿਕੁਐਸਟ ਹੈ। ਤੇ ਬਾਕੀ ਆਪਣੀ ਕਮੈਂਟ ਕਰਕੇ ਦੱਸਿਓ ਕਿ ਕਿਹਨੇ ਕਿਹਨੇ ਪਹਿਲਾਂ ਇਹ ਵਾਲਾ ਨੁਸਖਾ ਵਰਤ ਕੇ ਦੇਖਿਆ ਹੈ। ਬਹੁਤ ਜਣਿਆਂ ਨੇ ਕੀਤਾ ਵੀ ਹੋਣਾ ਕੋਈ, ਹਨਾ। ਤੇ ਬਾਕੀ ਆਪਣਾ ਖਿਆਲ ਰੱਖੋ, ਬੱਚਿਆਂ ਦਾ ਖਿਆਲ ਰੱਖੋ, ਸਭ ਤੋਂ ਪਹਿਲਾਂ ਆਪਣਾ ਖਿਆਲ ਰੱਖੋ। ਤੁਸੀਂ ਆਪਣਾ ਖਿਆਲ ਰੱਖੋਗੀਆਂ ਤਾਂ ਹੀ ਤੁਸੀਂ ਬਾਕੀ ਮੈਂਬਰਸ ਦਾ ਖਿਆਲ ਰੱਖ ਪਾਓਗੀਆਂ, ਠੀਕ ਹੈ ਜੀ। ਤੇ ਇੱਕੋ ਹੀ ਲਾਈਫ ਹੈ, ਆਪਾਂ ਖੰਘ ਖੰਘ ਕੇ ਥੋੜ੍ਹੀ ਮਰਨਾ ਹੈ। ਤੇ ਨਿੱਕੇ ਨਿੱਕੇ ਟੋਟਕੇ ਕਰਕੇ ਜੇ ਖੰਘ ਤੋਂ ਖਹਿੜਾ ਛੁੱਟ ਸਕਦਾ ਤਾਂ ਬਹੁਤ ਵਧੀਆ ਗੱਲ ਹੈ। Enjoy ਕਰਦੇ ਰਹੋ, ਦੂਜਾ ਮੌਕਾ ਨਹੀਂ ਮਿਲਣਾ। ਆਸੇ ਪਾਸੇ ਖੁਸ਼ੀਆਂ ਬਖੇਰਦੇ ਰਹੋ। ਮਿਲਾਂਗੇ ਅਗਲੀ ਵੀਡੀਓ 'ਚ ਨਵੇਂ ਟੌਪਿਕ ਨਾਲ।